ਆਂ ਕੱਡੀਆਂ ਛੱਡ ਕੇ ਤੇ ਮੁੜ ਕੇ ਉਹ ਵੱਡੀਆਂ ਕੱਡੀਆਂ ਲਾ ਰੀਆਂ ਸੇ ਆ ਗਏ ਹਾਂਜੀ ਸ਼ਟਲ ਆ ਲੀਆਂ ਸ਼ਟਲ ਆ ਰੀਆਂ ਉਹ ਚਲੋ ਦੇ ਸੀ ਹੁੰਦੇ ਨੇ ਉਹ ਮੇਰਾ ਨਾਨਾ ਜਿਹੜਾ ਸੀ ਉਹ ਦੋ ਹੀ ਬੱਚੇ ਇਹੋ ਦੀਆਂ ਇੱਕ ਮੇਰੀ ਬਾਲ ਦਾ ਸੀ ਤੇ ਇੱਕ ਹੋਰ ਹੋਰ ਸੀ ਅੱਛਾ ਜੀ ਉਹ ਵੀ ਸਾਡੇ ਵਿੱਚ ਹੀ ਜਮ ਹੋ ਗਿਆ ਅੱਛਾ ਪਰ ਭਈ ਉਹਨੂੰ ਕੋਈ ਟੇਰ ਸੀ ਗਏ ਹਾਂ ਬਾ ਸਿੱਕਾ ਸੂਰ ਚਲੇ ਗਏ ਜੀ ਲੋਰ ਚਲੇ ਗਏ ਜੀ ਪੜਾਣ ਸਾਥੇ ਆ ਗਏ ਸਾਰਾ ਪਾਕਿਸਤਾਨ ਗਾ ਕੇ ਫੇਰ ਤੁਰ ਕੇ ਆ ਗਏ ਅਖੀਰ ਮਲਤਾਨ ਜਿਹੜਾ ਸਲਾਮ ਵਾਲੇਕਮ ਬਾਬਾ ਜੀ। ਵਾਲੇਕਮ ਅਸਲਾਮ। ਸ਼ਾਲ ਚੱਲ ਤੋੜ। ਅੱਲਾਹ ਨੇ ਰਹਿਮਤ ਹੋ ਰਿਆ ਟਾਈਮ ਨਹੀਂ ਜਾਂਦਾ। ਸ਼ੁਕਰ ਹੈ ਮਾਲਕ ਦਾ। ਥੋੜਾ ਆਪਣੇ ਬਾਰੇ ਸੰ। ਹਾਂ। ਹਾਂ ਕੀ ਥੋੜਾ। ਬੁਨਿਆਦੀ ਨਾ ਅਗਰ ਡਾਕਟਰ ਮੁਹੰਮਦ ਅਲੀ। ਉਹਦੋ ਅਯੂਮ ਖਾਨ ਦਾ ਦੌਰ ਸੀ। ਮਾਛੋਟਾ ਸਾਨੇ ਮੇਰੇ ਪੇਟ ਚ ਦਰਦ ਦਰਦ ਹੋਇਆ ਤੇ ਉਹ ਡਾਕਟਰ ਨੂੰ ਲਿਆਂਦਾ ਕੈਪਟਨ ਜਾਨ ਨੂੰ ਉਹ ਕੰਨਾਂ ਤੋਂ ਬੋਲਾ ਹੈਗਾ ਤੇ ਉਹ ਵੇਖੂ ਬੁੱਕੇ ਤੇ ਉਹਨੇ ਟੀਕਾ ਸ਼ੀਕਾ ਲਾਤਾ ਤੇ ਉਹ ਮੇਰੇ ਨਾਨੇ ਦਾ ਬਾਬਾ ਜੀ ਇਹ ਸਾਨੂੰ ਦੇਦੇ ਹੋ ਬੱਚਾ ਇਹਨੂੰ ਡਾਕਟਰ ਬੁਲਾਉਣ ਨੇ ਆਏ ਉਹ ਮੇਰੇ ਨਾਨੇ ਨੇ ਉਹ ਬਹੁਤ ਬੜਾ ਤੁਨਸਾ ਰਹੇ ਹੋਣ ਉਹ ਗਰੀਬ ਮੇਰਾ ਖਾਲ ਦੋ ਟੈਂਟ ਸਾਲ ਹੈ ਉਹਨਾਂ ਦੇ ਨਾਲ ਉਹ ਨਾਲ ਹੀ ਰਿਹਾ ਤੇ ਕੋਲੋਂ ਆ ਕੇ ਚਲੇ ਜਾਣਾ ਨਹੀਂ ਉਹਦੇ ਬਾਅਦ ਉਹ ਜਨਮਾਰ ਉਹ ਤੋਂ ਆ ਗਿਆ ਯਾਯਾ ਸਾਹ ਅੱਛਾ ਯਾਯਾ ਸਾਹ ਨੇ ਆਖਿਆ ਜੀ ਆ ਤਾਈ ਮ ਕੋਈ ਨਹੀਂ ਰਹਿਣਾ ਅੱਛਾ ਤੇ ਮਾਇਆ ਤਾਈ ਤਾਂ ਹੈਗਾ ਸਾ ਅੱਛਾ ਕਿਉਂ ਕਿ ਡਾਕਟਰ ਦਾ ਲਿਖਿਆ ਇਹ ਕੰਮ ਤਾਂ ਨਹੀਂ ਹੈਗਾ ਜਦ ਤੱਕ ਸਰਕਾਰੀ ਮੋਹਰ ਨਾ ਹੋਵੇ ਉਹ ਮੁੜ ਕੇ ਤੇਮ ਅਬਦੁਲ ਕਰੀਮ ਜਾਜ਼ਮ ਕੁਮਾਰ ਮੰਡੀ ਵੇਨਾਈ ਉਹਨੇ ਅਖਬਾਰ ਚ ਦੇਤਾ ਬਈ ਜਿੰਨਾ ਲੋਕਾਂ ਨੇ ਹਕਮਤ ਪੜਨੀ ਆਜੋ ਉਹ ਮੇਰਾ ਖਿਆਲ ਹੈ ਕੋਈ 2.5 100 ਬੰਦਾ ਘਟਾ ਹੋਗਾ ਅੱਛਾ ਬਾਰੂ ਟੱਕਾਂ ਦੇ ਵਿੱਚੋਂ ਲੋਕ ਬਹੁਤ ਆਏ ਉਹ ਬਸ ਉਹ 2.5 ਸਾਲ ਉਹਨੇ ਜਲਦੀ ਜਲਦੀ ਕੀਤੇ ਐ ਮੁਕੰਮਲ ਹਕੀਮ ਰਾਤ ਦੇ ਨਾਲ ਕੋਕੜ ਦੇ ਬਾਰੇ ਦੱਸੋ ਤੁਸੀਂ ਤੁਹਾਡੇ ਵਾਲਦ ਸਾਹਿਬ ਦਾ ਕੀ ਮੇਰੇ ਬਾਲਦਾ ਦਾ ਨਾਮ ਚਾਨਣਦੀਨ ਸੀ ਤੇ ਦਾਦੇ ਦਾ ਨਾਮ ਰਜ਼ਮਪੁਰਾ ਜਿਸਲਾ ਆਪਣਾ ਇਲਾਕਾ ਜਿਹੜਾ ਸਾਮਰਾ ਸਾਰੇ ਉੱਧਰ ਗਏ ਤੋ ਫੇਸਿਲਪੁਰ ਦਾ ਅੰਦਰ ਆਏ ਆ ਨਹੀਂ ਆ ਜਿਹੜਾ ਗੁਰਦੁਆਰਾ ਸੀ ਇਹਨਾਂ ਦਾ ਸਿੱਖਾਂ ਦਾ ਬਿਲਕੁਲ ਗੁਰਦੁਆਰਾ ਸੀ ਰਾਤਰੀ ਨਫਾਰੀ ਹੂੰ ਕਿੰਨੀ ਉਮਰ ਸੀ ਤੁਹਾਡੀ ਟਰਾਈਜਨ ਸਾਲ ਦਾ ਕੋਈ ਸੀ ਗੱਲ ਬਾਤ ਕੋਈ ਪਤਾ ਨਹੀਂ ਉਹਨੂੰ ਐਹੋ ਕੁਝ ਜੋ ਕੋਈ ਮੈਂ ਫੋਨ ਦੱਸਣ ਦੁਬਾਰਾ ਦੱਸ ਦੇਣਾ ਉਹ ਕਿਉਂਕਿ ਪਹਿਲਾਂ ਉਹਨਾਂ ਨੇ ਰਿਕਾਰਡ ਨਹੀਂ ਕੀਤਾ ਸੀ ਉਹ ਵੀ ਜਿਵੇਂ ਤੁਸੀਂ ਕਹਿੰਦੇ ਵੀ ਉਹ ਮਕਾਨ ਬਣਾਉਂਦੇ ਪਏ ਸੀ ਉੱਥੇ ਤੇ ਜ਼ਮੀਨ ਜ਼ਮੋਂ ਖਰੀਦੀ ਉਹ ਸਾਰੀ ਦੁਬਾਰਾ ਦੱਸ ਦੇਣਾ ਕਿਉਂਕਿ ਉਹ ਕਰਦੇ ਪਏ ਗੱਲ ਬਾਤ ਤੁਹਾਡੇ ਨਾਲ ਕਿਵੇਂ ਉਹ ਯਾਦਦਾਸ਼ਤ ਪਰੇਜ਼ੈਂਟ ਦੇ ਵਿੱਚ ਆ ਕਿ ਮੈਂ ਗ੍ਰਾਂਟ ਸਾਂਤੀ ਆੜ ਗਾਣ ਕੌਣ ਸੀ ਆੜ ਗਾਣ ਤਕਰੀਬਨ 6-7 ਆਦਮੀ ਸਾਡੀ ਆਪਣੀ ਬਰਾਬਰੀ ਦੇ ਰਿਸ਼ਤੇਦਾਰ ਹੀ ਉਹ ਇਕੱਠੀ ਜ਼ਮੀਨ ਲੈ ਜੀ ਤੇ ਜਿੰਨੇ ਕਿਸ ਨੇ ਪੈਸੇ ਦਿੱਤੇ ਉਹਦੇ ਹਿਸਾਬ ਨਾਲ ਉਹਦੇ ਹਿਸਾਬ ਨਾਲ ਉਹਨੂੰ ਜ਼ਮੀਨ ਦੇ ਦਿੱਤੀ ਤੇ ਆਪਣੀ ਆਪਣੀ ਬਣਾ ਬਣੋ ਕਿ ਕਿਸ ਨੇ ਬਣਾਈ ਕਿਸ ਨੇ ਨਾ ਬਣਾਈ ਬਾਹਰ ਅਸੀਂ ਬਣਾ ਕੇ ਮੁਕੰਮਲ ਕਰਕੇ ਅੱਛਾ ਦਰਵਾਜ਼ਾ ਲਾ ਕੇ ਤੇ ਰਹਿਣੋ ਆ ਤੁਸੀਂ ਇਹ ਕਹਿ ਰਹੇ ਸੀ ਵੀ ਐਸੋ ਹੀ ਤੈਸੇ ਹੀ ਬਾਅਦ ਚੱਲਣਾ ਤੇ ਵਾਪਸ ਆਣਾ ਵਾਪਸ ਆ ਲੈਣਾ ਅੱਛਾ ਹਾਂ ਕੋਈ ਐਸੇ ਸਾਲ ਨਹੀਂ ਜਿਹੜੇ ਪੜ੍ਹੇ ਨੇ ਖੇਲੋਗੇ ਨਾ ਉਹ ਨਹੀਂ ਜਿਨ੍ਹਾਂ ਨੂੰ ਸਮਝ ਸੀ ਕਿ ਨਹੀਂ ਆਉਣਾ ਵਾਪਸ ਹਾਂ ਉਹਨਾਂ ਨੂੰ ਪਤਾ ਆ ਗਿਆ ਵੀ ਉਹ ਵਾਪਸੀ ਨਹੀਂ ਲੈ ਆਉਣਾ ਉਹ ਹੈਗਾ ਹੀ ਸਾਡੇ ਇੱਕ ਮੇਰਾ ਬਰਾਦਰੀ ਚ ਦਾਦਾ ਜੀ ਲੱਗਦਾ ਸੀ ਨਿਯਮਤ ਅਗੀ ਉਹ ਤਕਰੀਬਨ 15-20 ਦਿਨ ਪਹਿਲਾਂ ਆਉਂਦਾ ਰਿਹਾ ਕੋਈ ਬੰਦੇ ਦੇ ਪੁੱਤੋਂ ਖਰਚਾ ਨਾ ਕਰੀ ਜਾਓ ना ना उन्याक। तास तास अच्छा अच्छा और रोज ਇਹ ਗੱਡੀਆਂ ਆਉਂਦੀਆਂ ਵੇਹੜੇ ਕੋਈ ਮਰਿਆ ਆਉਂਦੇ ਵਿੱਚ ਕੋਈ ਤਤਲ ਹੋਇਆ ਕੋਈ ਕਹਿੰਦੇ ਹੱਥ ਵੱਡੇ ਬੁੜੀਆਂ ਦਾ ਬੁਰਾ ਹਾਸਿਰ ਕੀਤਾ ਤੇ ਇਤਰਾਜ ਤੋਂ ਵੀ ਨਿਕਲਣਾ ਪਿਆ ਇਹ ਨਹੀਂ ਮੰਨੇ ਤਾ ਉਹ ਕੋਈ ਨਹੀਂ ਇੱਕ ਤਤਲ ਦਾ ਸੰਭਾਗ ਸੰਭਾਗ ਤਾਂ ਸਮੈਸਾ ਸੰਭਾਗ ਰਹਿ ਗਈ اچھا ਉਹਨਾਂ ਨੇ ਉਠਾਇਆ ਜ਼ਬਰਦਸਤੀ ਉੱਠੇ ਨਹੀਂ ਸੀ ਯਾਨੀ ਉੱਥੋਂ ਉਹਨਾਂ ਨੇ ਉਠਾਇਆ ਕਿ ਆਪਾਂ ਉੱਠ ਗਏ ਆ ਆਪ ਉੱਠ ਗਏ ਉਹ ਜਦੋਂ ਵੇਖਿਆ ਨਾ ਵਿਚਾਰ ਚ ਫਿਰੋ ਹਿੰਦੂ ਸਿੱਖ ਉੱਪਰ ਚੇਤ ਤਲਵਾਰਾਂ ਲੈ ਕੇ ਪਿੰਡਾਂ ਦੇ ਹਮਲੇ ਕਰ ਰਿਹਾ ਹੈ ਤੇ ਮੁਸਲਮਾਨ ਜਦ ਨਸਨ ਹੈ ਤੇ ਮੁਸਲਮਾਨ ਮੁਸਲਮਾਨ ਜਿਹੋ ਜਣ ਹੈ ਅਫਸੇਸ਼ਨ ਕੋਈ ਮੀਲ ਕਿਨੇ ਫਾਸਲੇ ਦੇ ਦੱਸ ਦੇ ਆ ਉਹ ਉੱਥੇ ਆ ਕੇ ਗੱਡੀ 'ਚ ਬਹਿ ਕੇ ਤੇ ਇੱਥੇ ਤੁਹਾਡੇ ਨਾਲ ਕਿਹੜੇ-ਕਿਹੜੇ ਘਰ ਸੀਗੇ ਨਾਲ ਤੁਸੀਂ ਕਹਿੰਦੇ ਵੀ ਇੱਥੇ ਵੀ ਹੈ ਸੀ ਜਾਂ ਉਹ ਜਿਹੜਾ ਗੁਰਦੁਆਰਾ ਸੀ ਉਹ ਹੈ ਸਿੱਖਾਂ ਦਾ ਹੈਗਾ ਨਾਲ ਨਾਲ ਉਹ ਸਿੱਖ ਆਮ ਸੀਗਾ ਨਾ ਆਹ ਬਾਰੇ ਜ਼ਿਆਦਾ ਸੀ ਨਾ ਸਿੱਖ ਬਾਰੇ ਜ਼ਿਆਦਾ ਸੀ ਵਿੱਚ 5 6 ਕਰੋ 10 ਰਿਹਾ ਕਿ ਸਾਡੇ ਮੁਸਲਮਾਨਾਂ ਦੇ ਸਾਡੇ ਮੁਸਲਮਾਨਾਂ ਦੇ ਜਿਹੜੇ ਉਹ ਇਕੱਠੀ ਲੈ ਕੇ ਜ਼ਮੀਨ ਤੇ ਉਹ ਹਿੱਸੇਬਾਜ ਜਿਹਨੇ ਕਹਿਨੇ ਵੈਦ ਤੇ ਉਹਨੇ ਉਹਨੇ ਉਹਨੂੰ ਜ਼ਮੀਨ ਦੇ ਦਿੱਤੀ ਕਿਸੇ ਨੇ ਬਣਾਇਆ ਕਿਸੇ ਨੇ ਬਣਾਇਆ ਵਰਤਨ ਕਿਵੇਂ ਸੀ ਨਾਲ ਤੁਹਾਡਾ ਲੈ ਪੰਡ ਤੋਂ ਪਹਿਲੇ ਜਿਹੜਾ ਪੈਨ ਉੱਠਣ ਨਾਲ ਇੱਥੇ ਤਰਨ ਭਾਰ ਨੂੰ ਜਨਵਾ ਆ ਗਏ ਆ ਨਾ ਇੱਥੇ ਨੇ ਮੁਹਤਾਤ ਹੀ ਰਏ ਆ ਤੇ ਜਦੋਂ ਉਹ ਇਹਨੋਂ ਗੋਲੇ ਦੀ ਪੰਡੋਰੀ ਬਗਾਰਾਂ ਦੇ ਵਿੱਚ ਹੁੰਦੇ ਆ ਪੁਰਾਣਾ ਘਰ ਸੀ ਜਿਹੜਾ ਆਹੋ ਉਹ ਉੱਥੇ ਮਰਾ ਅਮਨ ਸੀ ਕਿ ਉਸਰ ਮੇਲੇ ਗੇਲਦੇ ਮਸਲਮਾਨਾਂ ਦੀ ਫੌਜ ਵੀ ਹੋ ਜਾਂਦੀ ਤੇ ਸਿੱਖ Hindu ਜੰਗਾਲਿਆਂ ਨਾਲ ਜਾਂਦੇ ਹੁੰਦੇ ਸੀ ਅੱਛਾ ਜੰਗਾਲਾ ਪੜਨਾ ਨਾ ਪੜਨਾ ਪਰ ਉਹ ਬਿਲੋੜਾ ਨਾਲ ਵੀ ਜਾਣਾ ਜੇ ਉਹਨਾਂ ਨੇ ਹੋ ਜਾਣੇ ਤੇ ਮੁਸਲਮਾਨਾਂ ਨੇ ਵੀ ਨਾਲ ਜਾਣਾ ਚੰਗਾ ਮੇਲਨ ਕਰਦਾ ਜਾਂਦਾ ਸੀ ਉਹਨਾਂ ਚੰਗਾ ਹੀਗਾ ਤੇ ਫਿਰ ਵੰਡ ਦੇ ਨੇੜੇ ਇਹ ਆ ਕੇ 47 ਦੇ ਟੇ ਆ ਗਏ ਕੰਬੀਰ ਗਾਤ ਹੋ ਗਿਆ ਨਾ ਫਿਰ ਉਹ ਕਹਿੰਦਾ ਹੂੰ ਜ਼ਮੀਨ ਜਿਹੜੀ ਲਈ ਸੀ ਉਹ ਤਾਂ ਫਿਰ ਪਈਆਂ ਦਾ ਸਾਰਾ ਹੋਣੀ ਵੀ ਰੁਪਈਏ ਦੀ ਇਸ ਤਰ੍ਹਾਂ ਪਈਏ ਨੂੰ ਮਰਲਾ 2 ਰੁਪਈਏ ਮਰਲਾ ਐਵੇਂ ਹੋਣੀ ਜਗਾ ਜਿਹੜੀ ਲਈ ਸੀ ਉਹ ਤਾਂ ਸਸਤੀ ਹੋਣੀ ਮੈਂ ਕਿਹਾ ਉਹਦੋਂ ਐਡਾ ਮੈਂ ਮੈਨੂੰ ਨਹੀਂ ਪਤਾ ਮੰਗਵਾਨਿਆ ਸੀ ਰੱਡ ਲੱਗਿਆ ਫੇਰ ਉਥੋਂ ਕਿਵੇਂ ਨਿਕਲੇ ਉਹ ਗੱਡਿਆਂ-ਗੱਡਿਆਂ ਤੇ ਜਾਂ ਟ੍ਰੇਨਾਂ ਦੇ ਨਹੀਂ ਦੱਸਾਂ ਵੀ 1 ਮੀਲ ਦਾ ਫਾਸਲਾ ਹੈ ਉਸ ਤੋਂ ਸਾਰੇ ਉਹ ਦਲੇਰ ਵੀ ਇਤਰਾ ਦੇ ਹੀ ਤੇ ਜਾਨਦਾਰ ਵੀ ਮੁਸਲਮਾਨਾਂ ਦੇ ਇਤਰਾ ਦੇ ਇੱਕੋ ਟੱਟਾ ਕਿਨੇ ਬਾਹਰ ਰੋਲਿਆ ਫਿਰਦਾ ਕਿਹਦਾ ਉਹ ਕਾਬੂ ਆ ਗਿਆ ਇਹਨਾਂ ਦੇ ਮੁਸਲਮਾਨਾਂ ਦੇ ਫੜ ਕੇ ਬੰਨ ਲਿਆ ਉਦੋਂ ਤੋਂ ਤੁਰ ਲੱਗੇ ਕੱਟਾ ਹੁੰਦਾ ਉਹ ਮੇਰੇ ਪਿਓ ਨੂੰ ਆਹ ਬਦਲ ਸ਼ਾਹ ਦਾ ਮਾਹੀ ਗੱਲਾਂ ਹੋ ਗਈਆਂ ਨੇ ਨਾ ਝੂਠ ਸਮਝੋਗੇ ਨਹੀਂ ਉਹਨਾਂ ਨੂੰ ਫਤਵੀ ਸੋਚ ਸਕਦਾ ਕੋਈ ਵੀ ਅੱਛਾ ਇੰਨੀ ਗਾਨ ਇੰਨੀ ਦੁੱਪ ਹੁੰਦੀ ਹੁੰਦੀ ਕਿਸੇ ਦਾ ਹੱਬ ਕੋਈ ਨਹੀਂ ਉਹ ਮੇਰੇ ਬੇਗੋਨਾਂ ਦਾ ਚੰਗਾ ਇਹ ਹਾਂ ਫੇ ਕੀ ਖਾਂਗੇ ਅੱਛਾ ਉਹ ਆਂਦਾ ਆ ਬੋਲ ਜਲਦੀ ਜਾਨਪਾ ਕੇ ਕਾਲਾ ਸਟੇਸ਼ਨ 'ਤੇ ਆਉਂਦਾ ਮੈਂ ਮਾਇਰ ਨੂੰ ਗੱਡੀ ਦੇ ਵਿੱਚ ਲੈ ਕੇ ਜਾਊਂਗਾ ਕੱਟੇ ਨੂੰ ਕੱਟੇ ਨੂੰ ਉਹ ਫੇਰ ਮੋੜਾ ਛੁਰੀ ਫੜੀ ਉਹਨ ਦਾ ਛੁਰੀ ਬੇੜੀ ਫੇਰ ਕੇ ਐਡਾ ਬੜਾ ਦੇਸ਼ਕਾ ਇਹ ਰਾਜਾ ਅੱਛਾ ਉਹ ਦੇਸ਼ ਦਾ ਫਟ ਗਿਆ ਦਸਲੇ ਉਧਰੋਂ ਸੇਖੀ ਨੂੰ ਹਮਲੇ ਕਰ ਲੱਗੇ ਫਿਰ ਤੇ ਰੱਖ ਕੇ ਨੇ ਗੜੀ ਬਣ ਗਿਆ ਹੂੰ ਇਹ ਰਾਜਖੰਦ ਆ ਰਿਹਾ ਹਰ ਦੂਸਰੇ ਨੂੰ ਆਉਂਦਾ ਹੈ ਇਹ ਰਮਨ ਸਲਾਮਤ ਪਹੁੰਚ ਗਿਆ ਲਾਹੌਰ ਆਹ ਮੌਸਮ ਹੋਦਾ ਰਾਜ ਕੋਈ ਦੇਖਿਆ ਤੇ ਨਹੀਂ ਕੋਈ ਘਪਲੋ ਕਰਨ ਬਹੁਤ ਇਹ ਦਰੋਤਾ ਦਰਗਹ ਪਹਿਲਾਂ ਮੁਸਲਮਾਨਾਂ ਰਚੂ ਬੀਤੀ ਆ ਹਾਂ ਇਹ ਦਾ ਕਿੱਥੇ ਰਹਿੰਦੇ ਆਏ ਈ ਤੌਰ ਹੀ ਰੋਕੇ ਜੰਮਾਂ ਡਾਕਾ ਆਏ ਓ ਮਦਦਾਂ ਸਾਡੀ ਰੇਸ਼ੂ ਗਾਰੂ ਪਿੰਡੋਂ ਵੀ ਆ ਗਈ ਜੀ ਪਾਰਟੀਸ਼ਨ ਤੋਂ ਪਹਿਲਾਂ ਪਹਿਲੇ ਆnde ਜਾਂਦੇ ਸੀ ਆnde ਜਾਂਦੇ ਆਏ ਤੇ ਉਹਨਾਂ ਬਿਨਾਂ ਸਾਰੇ ਨਾਲ ਹੀ ਓ ਆਹੋ ਓ ਹੋ ਹੋ ਆ ਮੁੜ ਕੇ ਇਹ ਕਿ ਆਉਂਦੇ ਮਕਾਨ ਉਾਕ ਹੋ ਗਏ ਵਧੀਆ ਕਿਸਮ ਦੇ ਆ ਲੰਗ ਦੇ ਉੱਤੇ ਅੱਛਾ ਅੱਛਾ ਓ ਸਾਡੇ ਬੁੜਿਆਂ ਦੀ ਸੰਗ ਤਾਂ ਪਿਸ਼ਾਬ ਨਹੀਂ ਆਉਂਦਾ ਛੋਟੇ ਛੋਟੇ ਘਰ ਤੇ ਆਹੋ ਓਹ ਘਰੇ ਆਉਂਦਾ ਔਰ ਕਸਬੂਰ ਚਾ ਰਹਿ ਗਿਆ ਮਿਲ ਮੁਤਲਾਂਰ ਆ ਗਏ ਫਿਰ ਦੂਰ ਚਲ ਗਏ ਫਿਰ ਮੁਤਲਾਂਰ ਆ ਗਏ तकरीबन ਅੱਧਾ ਇੱਕ ਪਾਕਿਸਤਾਨ ਘਾ ਕੇ ਦੇ ਖੇਰ ਐਂਡ ਉਹ ਇੱਥੇ ਆ ਗਏ ਬੈ 14 ਨੰਬਰ ਚੁੰਗੇ 14 ਨੰਬਰ ਇਹ ਵੀ ਹਸਪਤਾਲ ਦੇ ਨਾਲ ਜਿਆਦਾ ਯਾਨੀ ਸੋਚ ਕਰਨ ਦੇ ਮਾਲਕ ਹੋਣੇ ਅੱਛਾ ਉਹ ਉਹ ਖੁੱਡਾ ਜਿਆ ਕਿਉਂ ਇਸਤੇਮਾਲ ਕੀਤਾ ਇੱਕ ਖੂਹ ਹਥੇ ਹੂੰ ਦਸਹਰੇ ਵਾਲਾ ਖੂਹ ਲਾਏਗਾ ਉਹ ਉਹਦੇ ਦੇ ਵਿੱਚ ਇੱਥੇ ਮਕਾਨ ਬਣਾਓ ਨਾਲ ਖੂਹ ਹੈਗਾ ਪਾਣੀ ਭਰਿਆ ਕਰਾਂਗੇ ਪਾਣੀ ਭਰਿਆ ਕਰਾਂਗੇ ਇਹੜੀ ਚੀਜ਼ ਬਣਾਦੀ ਸੀ ਮਤਲਬ ਪਾਣੀ ਤੇ ਲੱਭੂ ਗਣਾ ਹੂੰ ਚੰਗੀ ਜਗ੍ਹਾ ਤੇ ਛੱਡ ਦਿੱਤਾ ਵੀ ਅਸੀਂ ਇੱਥੇ ਗੋਬਈਏ ਬਈ ਅਸੀਂ ਤਾਂ ਅਸੀਂ ਤਾਂ ਤਪਸ਼ਾ ਵੀ ਨਹੀਂ ਕਰ ਸਕਦਾ ਖੁੱਲ ਕੇ ਹਾਂ ਬਾਬਾ ਜੀ ਬਾਬੇ ਹੁਣ ਨੇ ਫਿਰ ਕਪੜੇ ਦੇ ਕੰਮ ਸ਼ੁਰੂ ਕੀਤਾ ਤਾਂ ਕਿ ਕੱਡੀਆਂ ਦੇ ਕੱਡੀਆਂ ਦੇ ਇਹੋ ਪੁੱਤ ਵੀ ਇਹੋ ਬੱਦ ਰਿਹਾ ਇੱਥੇ ਵੀ ਇਹੋ ਕਰ ਗਿਆ ਸਹੀ ਚੱਲਿਆ ਮਾਸ਼ੱਲਾ ਸਹੀ ਭਾਈ ਚੱਲਿਆ ਤੁਹਾਡੇ ਚਾਚੇ ਵੀ ਹੈਗੇ ਸੀ ਇਥੇ ਤੋਂ ਕਿਈ ਅਸੀਂ ਬਾਲਾ ਸਾਹਿਬ ਸੀ ਨਹੀਂ ਸਾਰਾ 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 ਸੰਦਾਂ ਦਾ ਆ ਗਿਆ ਸਾਰੇ ਇਕੱਠੇ ਆ ਗਏ ਮਾਸ਼ੱਲਾ ਬਹੁਤ ਸਹੀ ਲੋਗਾਂ ਦਾ ਕੋਈ ਐਵੇਂ ਨਾ ਕੋਥੇ ਰਹਿ ਗਿਆ ਕੋ ਇਧਰ ਚਲਾ ਗਿਆ ਕੋ ਇਧਰ ਚਲਾ ਗਿਆ ਨਹੀਂ ਜੇ ਇਹਨਾਂ ਦੇ ਮਾਬੇ ਹੀ ਲਰੇ ਅੱਛਾ ਜੀ ਮਰੇ ਉਹਨਾਂ ਨੂੰ ਉਹ ਸਾਰੀ ਅੱਛਾ ਅਸੀਂ ਸਾਰੇ ਇਧਰ ਆ ਗਏ ਰਾਸਤੇ ਵਿੱਚ ਕੋਈ ਨਹੀਂ ਵਿਛੜਿਆ ਜਾਂ ਕੋਈ ਜਿਵੇਂ ਹੁੰਦਾ ਕਿ ਮਾਰਿਆ ਗਿਆ ਇਸ ਤਰ੍ਹਾਂ ਦਾ ਕੋਈ ਮਸਲਾ ਅੱਲਾ ਦਾ ਫਜ਼ਲ ਹੈ ਯਾਰ ਨਹੀਂ ਇੱਕ ਆਦਮੀ ਸੀ ਉਹ ਪਿੱਛੇ ਰਹਿ ਗਿਆ ਮੱਝਾ ਅੱਛਾ ਉਹ ਆਖਣ ਲੱਗਾ ਵੀ ਤੁਸੀਂ ਚਲੋ ਮੈਂ ਮੱਝ ਲੈ ਕੇ ਆਉਣਾ ਉਹਨਾਂ ਸਾਰਿਆਂ ਨੇ ਬਥੇਰਾ ਮੁਰਦਾ ਆ ਨੀ ਰਫਾ ਮਾਰ ਦਿੱਤਾ ਸੱਪੋ ਜਿੰਨਾ ਕੋ ਛੱਡਿਆ ਇਹ ਵੀ ਛੱਡ ਲੈਣ ਉਹ ਨੇ ਆਖੇ ਲੱਗਾ ਲੈ ਆ ਬੱਚਲੇਗੇ ਉਹ ਕਤਲ ਹੋ ਗਿਆ ਅੱਛਾ ਅੱਛਾ ਉਸੇ ਵੀ ਕੰਮ ਇਹੀ ਸੀ ਤੁਹਾਡਾ ਇਹ ਦੇ ਕੱਡੀਆਂ ਦੇ ਹੋਰ ਆਸ-ਪਾਸੇ ਕਿਹੜੇ ਲੋਕ ਸੀ ਵੀ ਆਪਣੀ ਅਨਸਾਰੀਆਂ ਤੋਂ ਇਲਾਵਾ ਗੈਰ ਬਣਾਲੀਆਂ ਸਾਰੀਆਂ ਬਾਣੀਆਂ ਨਹੀਂ ਸਿੱਖ ਵੀ ਸੀ। ਬਾਈ ਮਿਲਜੀ ਕੰਦੇ ਸੇਖਾ। ਬਾਣੀਆਂ ਉਹ ਗੱਲ ਤੇ ਦੁਕਾਨਾਂ ਛੋਨਾਂ ਦੇ ਸੂਤ ਤੇ ਪੈਸੇ ਦੇਣੇ ਇਹ ਉਹ ਇਹ ਕੁਛਾਂ ਰਹੇ। ਅੱਛਾ ਉਦੋਂ ਵੀ ਸੂਤ ਦਾ ਕਾਰੋਬਾਰ ਹੈਗਾ ਸੀ। ਬੋੜਾ ਜ਼ਬਰਦਸਤ ਹੈ। ਤਰਾੜ ਜਿਹੜੇ ਅੱਛਾ ਤਰਾੜ ਵੀ ਕਿਹ ਕੋਈ ਮਜ਼ਾ ਵਾ ਤਰਾੜ ਕੀ ਨਹੀਂ ਤਰਾੜ ਕਹੋ ਨਾ। ਇਹ ਰੋ ਤਰਾੜੋ ਦੇਲ ਦਾ ਸਖਤ 10 ਦੇਲ ਦਾ ਸਖਤ ਹਾਂ ਨਾ ਕਰਾ ਰਿਹਾ ਹੈ ਹਾਂ ਅੱਛਾ ਅੱਛਾ ਇਹ ਹੋਈਏ ਮਸਾਲਾ ਦਿੱਲੀ ਨਾਲ ਹੈ ਗਿਆ ਨੇ ਕਿ ਦੱਤਰੀ ਵੀ ਠੀਕੇ ਨੂੰ ਬਾੜੀਆਂ ਜੀ ਅੱਛਾ ਉਹਦਾ ਜੋਸੂਤ ਪੈਣ ਲਗਾ ਜੋਸੂਤ ਪੈਣ ਲਗਾ ਜੋਸੂਤ ਪੈਣ ਲਗਾ ਦੇਣਵਾ ਭੁੱਲ ਗਿਆ ਇਤਰਾਦ ਵੀ ਜੋ ਭਕਾਰ ਰਿਹਾ ਉਹ ਕਰਦਿਆਂ ਕਰਾਉਂਦਿਆਂ ਹੋਇਆ ਪਿੱਛੇ 6 ਕਿੱਲੇ ਜ਼ਮੀਨ ਲੈ ਗਿਆ ਉਹ ਕਰਾੜ ਬਾਤੀ ਦੇ ਵੇਕਾਤੀ ਬਾਤੀ ਦੇ ਵੇਕਾਤੀ ਉਹ ਬਾਤੀ ਆ ਖੂਬ ਮਸ਼ਹੂਰ ਹੋਇਆ ਅੱਛਾ ਇਹ ਕਿੱਥੋਂ ਦੀ ਗੱਲ ਆ ਜੀ ਇਹ ਹਿੰਦੁਸਤਾਨ ਦੀ ਉਹ ਤਰ੍ਹਾਂ ਤਰ੍ਹਾਂ ਦੀ ਹੈ ਵੈਸੇ ਹਿੰਦੂ ਉਹ ਬਾਤੀ ਉਹ ਦਿਰਾਸੀ ਉਹ ਗੋਲੇ ਦੀ ਪਣੋੜੀ ਉੱਥੋਂ ਦੀ ਗੱਲ ਆ ਇਹ ਉਹ ਅੱਲਾ ਸੀ ਕੋਈ ਗੋਲੇ ਦੀ ਪਣੋੜੀ ਇਲਾਕਾ ਸੀ ਗੋਲੇ ਦੀ ਪਣੋੜੀ ਸਿੱਧੂਆਂ ਦੀ ਪਣੋੜੀ ਇਹ ਇਹ ਤੋਂ ਮਿਸਾਲ ਤੌਰ 'ਤੇ ਦੋ ਚਾਰ 10 ਘਰ ਜਾ ਕੇ ਜਿਵੇਂ ਆ ਉੱਥੇ ਜਾ ਕੇ ਜ਼ਮੀਨ ਲੈ ਕੇ ਆਪਣੇ ਮੁਕਾਰ ਬਰਾ ਲੈਣ ਉਹ ਜਿਆਦਾ ਹੋਵੇ ਤੇ ਉਹਨਾਂ ਦੇ ਵਿੱਚੋਂ ਉਹ ਦੋ ਚਾਰ ਆਦਮੀ ਉੱਠੇ ਤੇ ਉਹਨਾਂ ਨੇ ਗਾਂ ਜਾ ਕੇ ਲੈ ਲਈ ਇਸ ਤਰ੍ਹਾਂ ਫਲੋਰੀਆਂ ਮਿਲੀਆਂ ਪਿੰਡ ਦਾ ਮਤਲਬ ਪਿੰਡ ਵੱਡਾ ਤੇ ਪਿੰਡੋਰੀ ਛੋਟੀ ਹਾਂ ਬੋਲੇ ਦੀ ਫਲੋਰੀ ਇਹ ਰਹੀ ਤੇ ਅੱਗੇ ਪੜ੍ਹਾਈ ਛੜੇ ਗਈ ਡਾਕਟਰ ਬਣਾਤਾ ਇਹਨਾਂ ਨੇ ਇੱਥੇ ਪਾਕਿਸਤਾਨ ਚ ਦੱਸਦੇ ਰਹੇ ਡਾਕਟਰ ਬਣਾਤਾ ਬੰਦੇ ਨੇ ਲੈਕਨਤਾਈ ਸੀ ਹੋਈ ਆ ਯਾਖਾਨ ਨੇ ਹਮਮ ਇੱਕ ਮਤ ਇਹਨਾਂ ਦੀ ਮਾਸ਼ਾਅੱਲਾ ਕਾਫੀ ਮਤਲਬ ਇਹਨਾਂ ਨੇ ਇੱਕ ਮਰਚਲ ਤੇ ਸ਼ਾਇਦ ਦੁਕਾਨ ਸ਼ੋਅ ਅੰਦਰੀ ਨਹੀਂ ਬਣਾਈ ਲੇਕਿਨ ਲੋਕ ਬਹੁਤ ਮੋਸਤਫਿਦ ਹੋਏ ਇਹਨਾਂ ਕੋਲ ਦਵਾਈਆਂ ਉਸ ਨੇ 20 ਸਾਲ ਦੁਕਾਨ ਕੀਤੀ ਆ 20 ਸਾਲ ਦੁਕਾਨ ਵੀ ਕੀਤੀ ਹਮਮ ਉਥੇ ਇੱਕ ਬਜ਼ੁਰਗ ਜਿਹੜੇ ਬਾਬੇ ਹੁੰਦੇ ਟਾਈਮ ਦੇ ਕੋਈ ਯਾਦ ਨਹੀਂ ਆਉਂਦੇ ਕਿੰਨਾ ਸਾਲਾਂ ਦੇ ਨਹੀਂ ਕੀ ਪਤਾ ਹੁੰਦਾ